ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੇਖਕ ਦਾ ਨਾਮ ਸਰਦਾਰ ਹਰਕੇਸ਼ ਸਿੰਘ ਕਹਿਲ ਜੀ।
ਲੇਖਕ ਦਾ ਨਾਮ ਸਰਦਾਰ ਹਰਕੇਸ਼ ਸਿੰਘ ਕਹਿਲ ਜੀ।
ਪੁਸਤਕ ਦਾ ਨਾਮ ਪੰਜਾਬੀ ਵਿਰਸਾ ਕੋਸ਼।
ਪੁਸਤਕ ਦਾ ਨਾਮ ਪੰਜਾਬੀ ਵਿਰਸਾ ਕੋਸ਼।
ਇਹਦੇ ਵਿੱਚੋਂ ਅੱਜ ਆਪਾਂ ਖੇਤੀਬਾੜੀ ਸਬੰਧੀ ਉਲਟਾਮਾ ਹਲ ਦੀ ਗੱਲ ਕਰਾਂਗੇ।
ਇਹਦੇ ਵਿੱਚੋਂ ਅੱਜ ਆਪਾਂ ਖੇਤੀਬਾੜੀ ਉਲਟਾਮਾ ਹਲ ਦੀ ਗੱਲ ਕਰਾਂਗੇ।
ਉਲਟਾਮਾ ਹਲ ਇੱਕ ਪਾਸੇ ਵਾਲਾ।
ਉਲਟਾਮਾ ਹਲ ਇੱਕ ਪਾਸੇ ਵਾਲਾ।
ਜ਼ਮੀਨ ਨੂੰ ਵਾਹ ਕੇ ਸੱਜੇ ਪਾਸੇ ਮਿੱਟੀ ਉਲਟਾ ਕੇ ਸਿੱਟਣ ਵਾਲੇ ਲੋਹੇ ਦੇ ਇੱਕ ਪੱਖੇ ਵਾਲੇ ਹਲ ਨੂੰ ਇੱਕ ਪਾਸੇ ਵਾਲਾ ਉਲਟਾਮਾ ਹਲ ਕਹਿੰਦੇ ਹਨ।
ਜ਼ਮੀਨ ਨੂੰ ਵਾਹ ਕੇ ਸੱਜੇ ਪਾਸੇ ਮਿੱਟੀ ਉਲਟਾ ਕੇ ਸਿੱਟਣ ਵਾਲੇ ਲੋਹੇ ਦੇ ਇੱਕ ਪੱਖੇ ਵਾਲੇ ਹਲ ਨੂੰ ਇੱਕ ਪਾਸੇ ਵਾਲਾ ਉਲਟਾਮਾ ਹਲ ਕਹਿੰਦੇ ਹਨ।
ਕਈ ਇਲਾਕਿਆਂ ਵਿੱਚ ਇਸ ਨੂੰ ਅਕਹਿਰਾ ਉਲਟਾਮਾ ਹਲ ਕਹਿੰਦੇ ਹਨ।
ਕਈ ਇਲਾਕਿਆਂ ਵਿੱਚ ਇਸ ਨੂੰ ਇਕਹਿਰਾ ਉਲਟਾਮਾ ਹਲ ਕਹਿੰਦੇ ਹਨ।
ਇਸ ਹਲ ਦੀ ਵਾਹੀ ਨਾਲ ਮਿੱਟੀ ਦੀ ਉਤਲੀ ਪਰਤ ਹੇਠਾਂ ਚਲੀ ਜਾਂਦੀ ਹੈ, ਹੇਠਲੀ ਪਰਤ ਉੱਪਰ ਆ ਜਾਂਦੀ ਹੈ।
ਇਸ ਹਲ ਦੀ ਵਾਹੀ ਨਾਲ ਮਿੱਟੀ ਦੀ ਉਤਲੀ ਪਰਤ ਹੇਠਾਂ ਚਲੀ ਜਾਂਦੀ ਹੈ, ਹੇਠਲੀ ਪਰਤ ਉੱਪਰ ਆ ਜਾਂਦੀ ਹੈ।
ਪਹਿਲੀ ਫਸਲ ਦੇ ਵੱਢ ਨੂੰ ਨਵੀਂ ਫਸਲ ਬੀਜਣ ਦੀ ਤਿਆਰੀ ਕਰਨ ਲਈ ਪਹਿਲੀ ਵਾਹੀ ਉਲਟਾਵੇਂ ਹਲ ਨਾਲ ਕੀਤੀ ਜਾਂਦੀ ਸੀ ਜਾਂ ਹੈ, ਭਾਵ ਅੱਜ ਵੀ ਕੀਤੀ ਜਾਂਦੀ ਹੈ।
ਪਹਿਲੀ ਫਸਲ ਦੇ ਵੱਢ ਨੂੰ ਨਵੀਂ ਫਸਲ ਬੀਜਣ ਦੀ ਤਿਆਰੀ ਕਰਨ ਲਈ ਪਹਿਲੀ ਵਾਹੀ ਉਲਟਾਵੇਂ ਹਲ ਨਾਲ ਕੀਤੀ ਜਾਂਦੀ ਸੀ ਜਾਂ ਹੈ, ਭਾਵ ਜਾਂਦੀ ਹੈ।
ਇਹ ਵਾਹੀ ਕਰਨ ਨਾਲ ਪਹਿਲੀ ਫਸਲ ਦੇ ਸਾਰੇ ਕਰਚੇ, ਜੜ੍ਹਾਂ ਬਾਹਰ ਨਿਕਲ ਆਉਂਦੇ ਹਨ।
ਇਹ ਵਾਹੀ ਕਰਨ ਨਾਲ ਪਹਿਲੀ ਫਸਲ ਦੇ ਸਾਰੇ ਕਰਚੇ, ਜੜ੍ਹਾਂ ਬਾਹਰ ਨਿਕਲ ਆਉਂਦੇ ਹਨ।
ਹਾਨੀਕਾਰਕ ਜੀਵ ਜੰਤੂ ਮਰ ਜਾਂਦੇ ਹਨ।
ਹਾਨੀਕਾਰਕ ਜੀਵ ਜੰਤੂ ਮਰ ਜਾਂਦੇ ਹਨ।
ਹਰੀ ਖਾਦ ਨੂੰ ਜ਼ਮੀਨ ਵਿੱਚ ਰਲਾਉਣ ਲਈ, ਰੂੜੀ ਦੀ ਖਾਦ ਨੂੰ ਜ਼ਮੀਨ ਵਿੱਚ ਰਲਾਉਣ ਲਈ ਇਸ ਹਲ ਦੀ ਵਰਤੋਂ ਕੀਤੀ ਜਾਂਦੀ ਹੈ।
ਹਰੀ ਖਾਦ ਨੂੰ ਜ਼ਮੀਨ ਵਿੱਚ ਰਲਾਉਣ ਲਈ, ਰੂੜੀ ਦੀ ਖਾਦ ਨੂੰ ਜ਼ਮੀਨ ਵਿੱਚ ਰਲਾਉਣ ਲਈ ਇਸ ਹਲ ਦੀ ਵਰਤੋਂ ਕੀਤੀ ਜਾਂਦੀ ਹੈ।
ਵੱਟਾਂ 'ਤੇ ਬੀਜੀ ਜਾਣ ਵਾਲੀ ਫਸਲ ਲਈ ਵੱਟਾਂ ਵੀ ਇਸ ਹਲ ਨਾਲ ਪਾਈਆਂ ਜਾਂਦੀਆਂ ਹਨ ਜਾਂ ਸਨ, ਭਾਵ ਅੱਜ ਵੀ ਪਾਈਆਂ ਜਾਂਦੀਆਂ ਨੇ।
ਵੱਟਾਂ 'ਤੇ ਬੀਜੀ ਜਾਣ ਵਾਲੀ ਫਸਲ ਲਈ ਵੱਟਾਂ ਵੀ ਇਸ ਹਲ ਨਾਲ ਪਾਈਆਂ ਜਾਂਦੀਆਂ ਹਨ ਜਾਂ ਸਨ, ਭਾਵ ਅੱਜ ਵੀ ਪਾਈਆਂ ਜਾਂਦੀਆਂ ਨੇ।
ਉਲਟਾਵੇਂ ਹਲ ਦਾ ਮੁੰਨਾ ਤਿੰਨ ਕੁ ਫੁੱਟ ਲੰਮਾ ਤੇ ਤਿੰਨ ਕੁ ਇੰਚ ਚੌੜਾਈ ਤੇ ਮੋਟਾਈ ਵਾਲਾ ਹੁੰਦਾ ਹੈ।
ਉਲਟਾਵੇਂ ਹਲ ਦਾ ਮੁੰਨਾ ਤਿੰਨ ਕੁ ਫੁੱਟ ਲੰਮਾ ਚੌੜਾਈ ਤੇ ਮੋਟਾਈ ਵਾਲਾ ਹੁੰਦਾ ਹੈ।
ਮੁੰਨੇ ਦੇ ਉੱਪਰਲੇ ਹਿੱਸੇ ਵਿੱਚ ਹੱਥੀ ਲੱਗੀ ਹੁੰਦੀ ਹੈ।
ਮੁੰਨੇ ਦੇ ਉੱਪਰਲੇ ਹਿੱਸੇ ਵਿੱਚ ਹੱਥੀ ਲੱਗੀ ਹੁੰਦੀ ਹੈ।
ਮੁੰਨੇ ਦੇ ਹੇਠਲੇ ਸਿਰੇ ਨੂੰ ਹਲ ਨਾਲ ਕਾਵਲੇ ਨਾਲ ਜੋੜਿਆ ਜਾਂਦਾ ਹੈ।
ਮੁੰਨੇ ਦੇ ਹੇਠਲੇ ਸਿਰੇ ਨੂੰ ਹਲ ਨਾਲ ਕਾਵਲੇ ਨਾਲ ਜੋੜਿਆ ਜਾਂਦਾ ਹੈ।
ਮੁੰਨੇ ਦੇ ਹੇਠਲੇ ਹਿੱਸੇ ਵਿੱਚ ਲੋਹੇ ਦੇ ਬਣੇ ਪੱਖੇ ਵਾਲੇ ਹਲ ਨੂੰ ਕਾਵਲਿਆਂ ਨਾਲ ਤੇ ਲੋਹੇ ਦੇ ਕਲਿੱਪ ਲਾ ਕੇ ਜੋੜਿਆ ਜਾਂਦਾ ਹੈ।
ਮੁੰਨੇ ਦੇ ਹੇਠਲੇ ਹਿੱਸੇ ਵਿੱਚ ਲੋਹੇ ਦੇ ਬਣੇ ਪੱਖੇ ਵਾਲੇ ਹਲ ਨੂੰ ਕਾਵਲਿਆਂ ਨਾਲ ਤੇ ਲੋਹੇ ਦੇ ਕਲਿੱਪ ਲਾ ਕੇ ਜੋੜਿਆ ਜਾਂਦਾ ਹੈ।
ਬਸ ਇਹ ਹੀ ਉਲਟਾਮਾ ਹਲ ਕਹਾਉਂਦਾ ਹੈ।
ਬਸ ਇਹ ਹੀ ਉਲਟਾਮਾ ਹਲ ਕਹਾਉਂਦਾ ਹੈ।
ਹੁਣ ਸਾਰੀ ਵਾਹੀ ਟਰੈਕਟਰ ਨਾਲ ਕੀਤੀ ਜਾਂਦੀ ਹੈ, ਇਸ ਲਈ ਉਲਟਾਵੇਂ ਹਲ ਦੀ ਵਰਤੋਂ ਨਾ ਹੋਣ ਦੇ ਬਰਾਬਰ ਰਹਿ ਗਈ ਹੈ।
ਹੁਣ ਸਾਰੀ ਵਾਹੀ ਟਰੈਕਟਰ ਨਾਲ ਕੀਤੀ ਜਾਂਦੀ ਹੈ, ਇਸ ਲਈ ਉਲਟਾਵੇਂ ਹਲ ਦੀ ਵਰਤੋਂ ਨਾ ਹੋਣ ਦੇ ਬਰਾਬਰ ਰਹਿ ਗਈ ਹੈ।
ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋ।